ਇਹ ਬੰਦਾ ਕੰਮ ਆਉਣ ਵਾਲਾ ਬੰਦਾ ਹੈਗਾ। ਇਹ ਚਟਨੀ ਆ ਗਈ।
ਚਟਨੀ ਆ ਗਈ।
ਪਿਆਜ਼ ਆ ਗਿਆ। ਇਹ ਚਾਟ ਮਸਾਲਾ ਆ ਗਿਆ। ਇਹ ਨਿਊਟਰੀ ਦੀ ਪਟਾਈ ਹੋ ਰਹੀ ਹੈ। ਫਿਰ ਇਹਨੂੰ ਪਿਆਰ ਕੀਤਾ ਜਾਏਗਾ।
ਕ੍ਰਮਸ ਆ ਗਏ ਉੱਪਰ।
ਇਹਦੇ ਨਾਲ ਲਵ ਹੋ ਜਾਏਗਾ।
ਅੱਛਾ।
ਲਵ ਨਾਲ ਇਹਦੀ ਮਾਂਗ ਭਰੀ ਜਾਏਗੀ।
ਅੱਛਾ।
ਹੁਣ ਪਿਆਰ ਮੁਹੱਬਤ ਸਭ ਕੁਝ ਮਿਕਸ ਹੋ ਗਿਆ।
ਅੱਛਾ।
ਹੁਣ ਇਹ ਹੋ ਗਈ ਤਿਆਰ। ਠੀਕ ਆ, ਹੁਣ ਇਹਨੂੰ ਪੂਰਾ ਸਜਾਇਆ ਜਾਏਗਾ।
ਅੱਛਾ, ਮੇਕਅਪ ਹੋ ਗਿਆ ਇਹਦਾ ਹੁਣ। ਇਹ ਕਰਤਾ ਮੇਕਅਪ।
ਇਹ ਤੁਹਾਨੂੰ ਕਹਿੰਦੇ ਨਾ ਫੇਸ ਤੇ ਕਰੀਮ ਲਾਉਂਦੇ ਆ ਨਾ, ਅਸੀਂ ਅਮੂਲ ਅਮੂਲ ਕਰੀਮ ਲਾਈ ਆ।
ਕਰੀਮ ਆ ਗਈ। ਅੱਛਾ, ਕਿਆ ਬਾਤ ਹੈ।
ਕਰੀਮ ਲਾਉਣ ਤੋਂ ਬਿਨਾਂ ਫਿਰ ਤੁਹਾਨੂੰ ਪਤਾ।
ਇਹ ਭਾਜੀ ਕੀ ਪਾਈ ਜਾਂਦੇ ਉੱਤੇ?
ਇਹ ਦੇਸੀ ਘਿਓ ਆ ਗਿਆ।
ਅੱਛਾ, ਦੇਸੀ ਘਿਓ ਪਾਤਾ ਜੀ, ਇਹਦੀ ਸਿਹਤ ਬਣ ਗਈ।
ਇਹਦੀ ਸਿਹਤ ਬਣ ਗਈ। ਇਹ ਵੇਖ ਲਓ, ਇਹ ਕੁਲਚੇ ਦਾ ਰਾਜ ਹੈਗਾ, ਏਦਾਂ ਏਦਾਂ ਰੱਖ ਦਿਓ।
ਦੇਸੀ ਘਿਓ, ਕਿਆ ਬਾਤ ਹੈ।
ਦੇਸੀ ਘਿਓ ਉੱਤੇ ਨਹੀਂ ਹੋਣਾ, ਡੋ ਰੱਖਣਾ ਉੱਤੇ।
ਅੱਛਾ, ਉੱਤੇ ਡੋ ਰੱਖਣਾ।
ਹਾਂ, ਇਹ ਵੇਖੋ ਕੁਲਚਾ।
ਪੂਰਾ ਕ੍ਰਿਸਪੀ ਉਹ ਕਰਤਾ ਨਾ ਤੁਸੀਂ।
ਕ੍ਰਿਸਪੀ।
ਅੱਛਾ ਭਾਜੀ, ਇਹ ਨਾਲ ਫਿਰ ਨਿਊਟਰੀ ਦੇ ਉੱਪਰ ਲਾ ਕੇ ਦਿੱਤਾ ਜੇ?
ਹਾਂ ਭਾ, ਨਿਊਟਰੀ ਨਾਲ ਪਿਆਰ ਹੀ ਬੜਾ ਲੋਕਾਂ ਦਾ, ਲਾ ਕੇ ਨਾ ਦੋ ਤੇ ਕਹਿੰਦੇ ਭਰਾ ਮੇਰੇ ਨਾਲ ਧੱਕਾ ਕੀਤਾ।
ਅੱਛਾ।
ਹਾਂਜੀ। ਇੱਕ ਵਾਰੀ ਗਾਹਕ ਆਏ, ਕਹਿੰਦੇ ਯਾਰ ਤੂੰ ਸਾਨੂੰ ਮਜ਼ੇ ਨਾਲ ਨਹੀਂ ਖਵਾਇਆ। ਮੈਂ ਕਿਹਾ ਭਾਜੀ ਕਿਉਂ? ਅੱਛਾ। ਉਹ ਕਹਿੰਦੇ ਸਾਨੂੰ ਗ੍ਰੇਵੀ ਨਹੀਂ ਲਾ ਕੇ ਦਿੱਤੀ ਤੂੰ। ਅੱਛਾ। ਤੂੰ ਸਾਡੇ ਨਾਲ ਬਹੁਤ ਗਲਤ ਕੀਤਾ। ਤਾਂ ਕਰਕੇ ਗ੍ਰੇਵੀ ਨਾ ਲਾ ਕੇ, ਕੱਲ੍ਹ ਨੂੰ ਹੋਰ ਕੋਈ ਆ ਕੇ ਨਾ ਕਹਵੇ ਭਰਾ ਤੂੰ ਗ੍ਰੇਵੀ ਲਾ ਹੀ ਨਹੀਂ, ਤੂੰ ਮੇਰੇ ਨਾਲ ਗਲਤ ਕੀਤਾ। ਇਹ ਪੈਕ ਕਰ ਬੇਟਾ।
ਤੇ ਭਾਜੀ ਹੋ ਗਏ ਤਿਆਰ ਆਪਣਾ ਹੁਣ?
ਤਿਆਰ ਹੋ ਗਿਆ, ਦੂਜਾ ਤੁਹਾਡਾ ਤਿਆਰ ਕਰਦਾ ਪਿਆ, ਵੇਖੋ। ਇਹ ਵੇਖੋ, ਜਾਦੂ ਖੁੱਲਿਆ। ਇਹ ਵੇਖੋ, ਚਿਮੜ ਗਿਆ। ਇਹ ਵੇਖੋ, ਉੱਥੇ ਹੋ ਗਿਆ ਲਾਲ। ਇਹ ਚੱਲਿਆ ਹੁਣ।
ਕਿਆ ਬਾਤ। ਹੋ ਗਿਆ ਤਿਆਰ?
ਤਿਆਰ ਭਾਜੀ।
ਠੀਕ ਹੈ।
ਠੀਕ ਹੈ।